ਕੁਆਲਿਟੀ ਇਹ ਨਾ ਖੀਰੀ ਦੋ ਦੰਦ ਵੱਛੀ ਆ ਮਿੱਤਰੋ। ਹੁਣ ਤੋਰ ਤੂਰ ਦੇਖ ਲਓ ਤੁਸੀਂ। 18 ਤੋਂ 20 ਚਵਾਏਗਾ?
ਚਵਾ ਦਿਆਂਗੇ ਬਾਈ।
ਲੈ ਵੀ ਨਾ ਦੂਜਾ ਸੂਆ ਜਰਸੀ ਨੇ ਸੂਣਾ ਮਿੱਤਰੋ। ਲੇਵੇ ਦੀ ਫਿਟਿੰਗ ਫੁਟਿੰਗ ਬਹੁਤ ਜ਼ਿਆਦਾ ਚੰਗੀ ਆ। ਹਾਂ, ਵਹਿੜ 90,000 ਦੀ, ਮਗਰ ਵੱਛੀ, ਤਾਜੀ ਸੂਈ। ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਆ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਕੁਲਦੀਪ ਕੋਲੇ ਪਹੁੰਚੇ ਹੋਏ ਆਂਗੇ। ਬਾਈ ਕੁਲਦੀਪ ਕੋਲੇ ਨਾ ਅੱਜ ਮਿੱਤਰੋ ਆਪਾਂ ਤੁਹਾਨੂੰ ਨਾ ਤਿੰਨ ਵਹਿੜਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਨਾ ਮਿੱਤਰੋ ਦੋ ਤਾਂ ਆ ਗਈਆਂ ਜਰਸੀ ਨਸਲ ਦੀਆਂ ਤੇ ਇੱਕ ਆ ਗਈ HF ਨਸਲ ਦੀ, ਸੂਈ ਸਵਾਈ ਆ, ਮਗਰ ਵੱਛੀ ਆ। ਤੇ ਆਹ ਜਿਹੜੀ ਜਰਸੀ ਆ ਗਈ ਨਾ ਦੂਜੇ ਨੰਬਰ ਤੇ ਮਿੱਤਰੋ, ਤੁਹਾਨੂੰ ਨਾ ਇਹਦੀ ਪੂਰੀ ਡਿਟੇਲ ਮਿਲ ਜੂਗੀ, ਕਿਹੜੇ ਸੀਮਨ ਦੀ ਆ ਤੇ ਮਗਰ ਵੀ ਵੱਛੀ ਆ। ਤੇ ਤੀਜੇ ਨੰਬਰ ਵਾਲੀ ਆ ਗਈ ਆਹ ਗੱਭਣ ਆ। ਬਾਕੀ ਕੁਦਰਤ ਦੇ ਨਾ ਤੁਹਾਨੂੰ ਮੈਂ ਰੰਗ ਦਿਖਾਊਂਗਾ। ਬਾਈ ਕੁਲਦੀਪ ਕਹਿੰਦਾ ਵੀ ਆਪਾਂ ਨਾ ਵੀ ਇਹਨੂੰ ਵੱਛੀ ਜਿਹੜੀ ਹੈਗੀ ਆ ਮਗਰ, ਇਹਦੀ ਕਹਾਣੀ ਦੱਸਾਂਗੇ ਵੀ ਯਾਰ ਨਾ ਦੇਖ ਲਓ, ਮੈਨੂੰ ਤਾਂ ਮਤਲਬ ਕਹਿੰਦੇ ਹੁੰਦੇ ਆ ਵੀ ਯਾਰ ਨਾ ਕੁਦਰਤ ਬਹੁਤ ਵੱਡੀ ਚੀਜ਼ ਆ। ਸਾਰੀ ਜਾਣਕਾਰੀ ਆਪਾਂ ਵੱਛੀ ਬਾਰੇ ਨਾ ਬਾਈ ਕੁਲਦੀਪ ਤੋਂ ਹੀ ਲਵਾਂਗੇ। ਤੇ ਆਜੋ ਆਪਾਂ ਕਰਵਾਈਏ ਗੱਲਬਾਤ। ਰੇਟ ਜਿਹੜੇ ਰਹਿਣਗੇ ਉਹ ਵੀਡੀਓ ਦੇ ਵਿੱਚ ਰਹਿਣਗੇ, ਬਾਕੀ ਜਾਇਜ਼ ਤੋਂ ਜਾਇਜ਼ ਰੇਟ ਕਰਵਾਉਣ ਦੀ ਆਪਾਂ ਕੋਸ਼ਿਸ਼ ਕਰਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜੀ, ਪਹਿਲਾਂ ਤਾਂ ਦਰਸ਼ਕਾਂ ਨੂੰ ਨਾਮ ਦੱਸੋਗੇ?
ਕੁਲਦੀਪ ਸਿੰਘ ਹੈ ਜੀ।
ਆਪਣਾ ਇਹ ਸ਼ਹਿਰ ਗਿੱਦੜਬਾਹਾ?
ਹਾਂਜੀ, ਸ਼ਹਿਰ ਗਿੱਦੜਬਾਹਾ ਜੀ।
ਠੀਕ ਆ। ਅੱਛਾ, ਜਿਹੜਾ ਇਹ ਆਪਣਾ ਘਰ ਰਹਿ ਗਿਆ ਬਾਈ ਗਿੱਦੜਬਾਹੇ ਸ਼ਹਿਰ ਦੇ ਵਿੱਚ ਕਿੱਥੇ ਜੇ ਰਹਿ ਜਾਂਦਾ?
ਇਹ ਪਿੰਡ ਵਾਲੇ ਪਾਸੇ ਰਹਿ ਗਿਆ ਵੀ, ਲੰਬੀ ਰੋਡ ਦੇ ਨੇੜੇ ਹੀ ਆ।
ਠੀਕ ਆ, ਲੰਬੀ ਵਾਲੇ ਫਾਟਕ ਟੱਪ ਕੇ।
ਹਾਂਜੀ, ਹਾਂਜੀ।
ਅੱਛਾ ਕੁਲਦੀਪ, ਤਿੰਨ ਵਹਿੜਾਂ ਨੇ?
ਹਾਂਜੀ ਬਾਈ।
ਦੋ ਸੂਈਆਂ, ਇੱਕ ਗੱਭਣ।
ਹਾਂ, ਦੋ ਸੂਈਆਂ, ਇੱਕ ਗੱਭਣ ਆ ਬਾਈ।
ਪਹਿਲੇ ਨੰਬਰ ਵਾਲੀ ਵਹਿੜ ਤੋਂ ਆਪਾਂ ਗੱਲ ਕਰ ਲਈਏ, ਜਿਹੜੀ ਤੇਰੀ ਆਹ ਵਹਿੜ ਆ ਗਈ ਹੈ ਨਾ?
ਹਾਂਜੀ ਬਾਈ।
ਇਹ ਵਹਿੜ ਦਾ ਮੈਨੂੰ ਇਹ ਦੱਸ ਵੀ ਸੂਆ ਕਿੰਨਵਾਂ ਸੂਈ ਹੈ?
ਇਹ ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ।
ਹਾਂ।
ਠੀਕ ਆ। ਕਿੰਨੇ ਦਿਨ ਹੋ ਗਏ ਬਾਈ ਕੁਲਦੀਪ?
ਤੀਜਾ ਦਿਨ ਅੱਜ ਬਾਈ ਇਹਨੂੰ।
ਅੱਜ ਤੀਜਾ ਦਿਨ।
ਹਾਂ।
ਤੇ ਤੀਜੇ ਦਿਨ ਇਹ ਕਿੰਨਾ ਮਤਲਬ ਦੁੱਧ ਤਿਆਰ ਕਰ ਗਈ?
ਹੁਣ 16 ਲੀਟਰ ਬੌਲਾ ਤਿਆਰ ਆ ਬਾਈ, ਕੋਈ ਮਰਜ਼ੀ ਆਪਦਾ ਚੋ ਸਕਦਾ ਦੋ ਟਾਈਮ।
16 ਲੀਟਰ।
ਹਾਂਜੀ, ਮਗਰ ਵੱਛੀ ਆ।
ਮਗਰ ਵੱਛੀ ਆ। ਇਹਦਾ ਕੋਈ ਪਤਾ, ਜਾਣਕਾਰੀ ਪਤਾ?
ਨਹੀਂ, ਇਹਦਾ ਕੋਈ ਪਤਾ ਨਹੀਂ ਬਾਈ ਆਪਾਂ ਨੂੰ।
ਠੀਕ ਆ, ਵੀ ਕਿਹੜੇ ਟੀਕੇ ਦੀ ਹੈ।
ਹਾਂਜੀ ਬਾਈ।
ਵੱਛੀ ਸੋਹਣੀ ਆ, ਹਨਾ?
ਹਾਂ, ਵੱਛੀ ਸੋਹਣੀ ਆ।
ਅੱਛਾ, ਕਿੰਨਾ ਦੁੱਧ ਪਾ ਦੂ?
ਦੁੱਧ 20 ਲੀਟਰ ਤਾਂ ਪਾ ਦੂ ਖੁੱਲ੍ਹਾ ਬਾਈ।
ਪੋਲੇ ਹੱਥ ਨਾਲ, ਹਨਾ?
ਹਾਂ, ਪਾ ਦੂਗੀ।
20 ਲੀਟਰ।
ਹਾਂ, ਹਾਂ।
ਠੀਕ ਆ, ਖੋਲ੍ਹੀਂ ਫਿਰ ਕੇਰਾਂ ਤੋਰ ਕੇ ਦਿਖਾਈਏ। ਵਹਿੜ ਦਾ ਨਾ ਮੈਂ ਤੁਹਾਨੂੰ ਦੱਸਾਂ ਗੱਲ ਵੀ ਕੱਦ ਕਾਠ ਚੰਗਾ ਮਿੱਤਰੋ, ਜਿਹੜਾ ਲੇਵਾ ਜਮਾ ਫਿੱਟ ਲੇਵੇ ਵਾਲੀ ਹੈ ਤੇ
ਚਵਾਈ ਚੁਈ ਬਾਹਲੀ ਚੰਗੀ ਆ ਬਾਈ, ਜਮਾਂ ਐ।
ਓਕੇ ਜਮਾ ਚਵਾਈ ਚੁਈ ਦੀ। ਲੈ ਆ, ਲੈ ਚੱਲ ਕੇਰਾਂ ਇੱਧਰ। ਲੈ ਵੀ ਹੁਣ ਨਾ ਤੁਸੀਂ ਆਹ ਵਹਿੜ ਦਾ ਕੱਦ ਕਾਠ ਨੋਟ ਕਰ ਲਓ, ਪੂਰੇ ਸੋਹਣੇ ਕੱਦ ਕਾਠ ਦੀ ਆ, ਜਮਾ ਐਨ ਫਿੱਟ ਲੇਵੇ ਵਾਲੀ ਆ ਗਈ। ਇਹ ਲੇਵੇ ਦੀ ਫਿਟਿੰਗ ਫੁਟਿੰਗ ਵੀ ਚੰਗੀ ਆ ਗਈ। ਕੁਲਦੀਪ, ਖੜਾਈ ਕੇਰਾਂ, ਰੇਟ ਕਿੰਨਾ ਰਹਿ ਗਿਆ ਇਹਦਾ?
ਰੇਟ 90,000 ਦੀ ਵਹਿੜ ਦੇ ਦਿਆਂਗੇ ਬਾਈ ਆਪਾਂ।
90,000 ਦੀ?
ਹਾਂਜੀ ਬਾਈ।
ਠੀਕ ਆ। ਲੈ ਵੀ ਹੁਣ ਤੁਸੀਂ ਨਾ ਵਹਿੜ ਦਾ ਕੱਦ ਕਾਠ ਫੇਰ ਨੋਟ ਕਰ ਲਓ। ਲੈ ਚੱਲ ਬਾਈ। ਲੈ ਵੀ ਆਹਾ ਵਹਿੜ 90,000 ਦੀ, ਮਗਰ ਵੱਛੀ, ਤਾਜੀ ਸੂਈ ਤੇ ਵੱਛੀ ਵੀ ਸੋਹਣੀ ਸੁਨੱਖੀ ਆ। ਤੁਹਾਨੂੰ ਮੈਂ ਦੱਸਾਂ ਗੱਲ, ਗਿਫਟ ਵਾਲੀ ਗੱਲ ਹੀ ਆ, ਪਿੰਕ ਨੋਜ਼ ਵਾਲੀ ਵੱਛੀ ਆ ਗਈ ਤੇ 20 ਕਿਲੋ ਦੁੱਧ ਜੇ ਗੱਲ ਕਰ ਲਈਏ ਇਸ ਵਹਿੜ ਨੂੰ ਕੋਈ ਬਾਹਲਾ ਵੀ ਨਹੀਂ ਹੈਗਾ।
ਪੋਲੇ ਹੱਥ ਨਾਲ ਪਾ ਦੂਗੀ 20 ਕਿਲੋ ਦਾ ਬਾਈ।
ਹਾਂ।
ਬਾਈ ਬੰਦਾ ਸੇਵਾ ਵਾਲਾ ਹੋਵੇ ਤਾਂ ਵੱਧ ਵੀ ਕੱਢ ਲੂਗਾ।
ਠੀਕ ਆ ਗੱਲ।
ਹਾਂਜੀ ਬਾਈ।
ਤੇ ਮੈਨੂੰ ਐਂ ਦੱਸ, ਜਿਹੜੀ ਤੇਰੀ ਹੁਣ ਆਹਾ ਵਹਿੜ ਆ, ਆਹ ਤਾਂ ਜਮਾ ਨਗੀਨਾ ਹੀ ਆ।
ਨਗੀਨਾ ਹੀ ਆ ਬਾਈ ਇਹ।
ਇਹ ਵਹਿੜ ਕਿੰਨਵਾਂ ਸੂਆ ਸੂਈ ਆ?
ਇਹ ਪਹਿਲਾ ਸੂਆ ਸੂਈ ਆ ਬਾਈ ਤੇ ਦੋ ਦੰਦ ਕੱਢਦੀ ਆ ਹਜੇ ਵੀ।
ਠੀਕ ਹੈ, ਬਸ ਖੀਰੀ ਤੋਂ ਦੋ ਦੰਦ ਹੋਈ ਆ।
ਹੋਈ ਆ, ਹਜੇ ਬਰਾਬਰ ਨਹੀਂ ਕਰੇ ਦੰਦ।
ਠੀਕ ਆ। ਤੇ ਇਹ ਕਿਹੜੇ ਟੀਕੇ ਦੀ ਕੋਈ ਪਤਾ?
ਇਹ ਆਪ?
ਹਾਂ।
ਇਹ ਆਪ ABS ਦੇ ਰੋਮੀਓ ਦੀ ਆ ਬਈ।
ਅੱਛਾ, ਕੱਢੀਂ ਕੇਰਾਂ ਮਾੜਾ ਜਿਹਾ, ਤੇਰੇ ਕੋਲ ਮੋਬਾਈਲ 'ਚ ਖੋਲ ਕੇਰਾਂ। ਲੈ, ਤੇਰੇ ਕੋਲ ਲਿਖਿਆ ਪਿਆ, ਆਪਾਂ ਉੱਥੋਂ ਹੀ ਪੜ੍ਹਾ ਦਿੰਦੇ ਆਂਗੇ ਵੀ ਕਿਹੜਾ ਟੀਕਾ ਇਹਦੇ ਲੱਗਿਆ ਹੋਇਆ, ਕਿਹੜੇ ਦੀ ਮਗਰ ਵੱਛੀ ਹੈ, ਆਪ ਕਿਹੜੇ ਦੀ ਹੈ। ਇਹ ਆਈ ਕਿੱਥੋਂ ਆ ਕੁਲਦੀਪ?
ਇਹ ਆਪਣੇ ਰਿਸ਼ਤੇਦਾਰ ਤੋਂ ਆਈ ਹੈ, ਡਾਕਟਰ ਸੀਗਾ ਮੁੰਡਾ ਆਪਣਾ ਰਿਸ਼ਤੇਦਾਰ, ਉਹ ਤੋਂ ਹੀ ਆਈ ਆ ਬਈ ਇਹ।
ਅੱਛਾ, ਉਹਦਾ ਫਾਰਮ ਆ?
ਫਾਰਮ ਆ ਉਹਦਾ ਬੰਦੇ ਦਾ।
ਲੈ ਦਿਖਾ ਕੇਰਾਂ ਮੈਨੂੰ।
ਹਾਂ।
ਇਹ ਲੈ ਵੀ ਆਹ ਦੇਖ ਲਓ, ਆਪ ਤਾਂ ਹੈਗੀ ਹੈ ਨਾ ਇਹ ਜਿਹੜੀ ਆਪ ਹੈਗੀ ਸੈਗ ਦੇ 21035 ਦੀ ਆ ਤੇ ਵੱਛੀ ਜਿਹੜੀ ਹੈਗੀ ABS ਦੇ ਰੋਮੀਓ ਦੀ ਆ।
ਰੋਮੀਓ ਦੀ ਆ।
ਤੂੰ ਰੋਮੀਓ ਮੈਂ ਨਾ ਤੈਨੂੰ ਦੱਸਾਂ ਗੱਲ, ਮੈਂ ਮੋਬਾਈਲ ਤੇਰਾ ਤਾਂ ਹੀ ਕਢਾਇਆ ਸੀਗਾ।
ਉਲਟ ਪੁੱਠਾ ਕਹਿਤਾ, ਉਲਟ ਕਹਿਤਾ ਸੀ। ਠੀਕ ਆ ਬਾਈ, ਠੀਕ ਆ।
ਠੀਕ ਹੈ, ਮੈਨੂੰ ਲੱਗ ਗਿਆ ਸੀ ਪਤਾ।
ਠੀਕ ਆ।
ਮਹਾਂ ਲੈ ਕੁਲਦੀਪ ਗਿਆ ਉਲਝ।
ਠੀਕ ਆ।
ਠੀਕ ਹੈ। ਇਹ ਲੈ ਵੀ ਇਹ ਨਾ ਜਿਹੜੇ ਫਾਰਮ ਚੋਂ ਆਈ ਹੋਈ ਹੈ, ਇਹ ਸਾਰੀ ਡਿਟੇਲ ਪੱਕੀ ਆ, ਕੋਈ ਕੱਚੀ ਨਾ ਸਮਝੇ, ਬਾਈ ਦੇ ਰਿਸ਼ਤੇਦਾਰਾਂ ਤੋਂ ਹੀ ਆਈ ਹੋਈ ਆ। ਕਿੰਨੇ ਦਿਨਾਂ ਦੀ ਸੂਈ ਹੋ ਗਈ?
ਇਹਨੂੰ 4 ਦਿਨ ਹੋ ਗਏ ਸੂਈ ਨੂੰ ਬਾਈ।
ਕਿੰਨਾ ਬੌਲਾ ਅੱਜ?
ਅੱਜ 18 ਤੋਂ 20 ਲੀਟਰ ਮਿਣਨ ਵਾਲਾ ਬਾਈ।
18 ਤੋਂ 20 ਲੀਟਰ।
ਹਾਂ।
ਕਿੰਨਾ ਦੁੱਧ ਪਾਊ ਇਹ?
30 ਕਿਲੋ ਦੁੱਧ ਪਾਊਗੀ ਬਈ ਆਰਾਮ ਨਾਲ ਖੁੱਲਾ।
ਆਰਾਮ ਨਾਲ?
ਹਾਂ।
30 ਕਿਲੋ?
30 ਕਿਲੋ।
ਖੋਲ ਫਿਰ ਕੇਰਾਂ, ਆਪਾਂ ਤੋਰ ਕੇ ਦਿਖਾਈਏ। ਮਗਰ ਬੱਚੀ
ਕੋਈ ਰਾਜੀ ਪਲੀ ਆ, ਕੋਈ ਛੋਟੀ ਨਹੀਂ ਬਈ।
ਇਹ ਵੱਛੀ ਵੀ ਦੇਖ ਲਓ ਹੁਣ ਤੁਸੀਂ। ਲੇਵਾ ਜਿਹੜਾ ਹੈਗਾ ਨਾ, ਮੈਂ ਤੁਹਾਨੂੰ ਦਿਖਾਊਂਗਾ। ਇਹਨੇ ਲੱਤ ਜਿਹੀ ਚੱਕੀ ਸੀਗੀ, ਬਹੁਤ ਜ਼ਿਆਦਾ ਚੰਗੇ ਲੇਵੇ ਵਾਲੀ ਆ। ਆ ਦੇਖਿਓ ਲੇਵੇ ਦੀ ਕੁਆਲਿਟੀ ਕਵੂਲਟੀ। ਇਹ ਨਾ ਖੀਰੀ ਦੋ ਦੰਦ ਵੱਛੀ ਆ ਮਿੱਤਰੋ। ਹੁਣ ਤੋਰ ਤੂਰ ਦੇਖ ਲਓ ਤੁਸੀਂ, ਕੱਦ ਕਾਠ ਇਹਨਾਂ ਦਾ ਜਿਹੇ ਜਿਹਾ ਹੁੰਦਾ ਓਨਾ ਕੁ। ਤੇ ਬਾਕੀ ਬਰੀਡ ਦੇਖ ਲਓ ਤੁਸੀਂ, ਆਹ ਦੇਖੋ ਮੂੰਹ ਮਾਂ ਦੀ ਵੀ, ਆਹਾ ਹਾ, ਬਹੁਤ ਸੋਹਣੀ ਵੱਛੀ ਆ। ਤੇ ਇੱਧਰ ਦੇਖਿਓ ਹੁਣ ਤੁਸੀਂ, ਲੈ ਵੀ ਆਹਾ ਜਰਸੀ ਵੱਛੀ, ਵੱਛੀ ਕਹਾਂਗੇ ਇਹਨੂੰ, ਵਹਿੜ ਤਾਂ ਹਜੇ ਇਹਨੇ ਬਣਨਾ। ਗੇੜਾ ਜਿਹਾ ਘੁਮਾ ਦੇ ਕੇਰਾਂ ਇਹਨੂੰ, ਲੰਮੀ ਜਿਹੀ ਤੋਰ ਕੇ ਦਿਖਾ ਕੇਰਾਂ, ਦੇਖ ਝੱਟ। ਲੈ ਵੀ ਆਹ ਨਾ ਟੌਪ ਕਲਾਸ ਵਹਿੜ ਆ ਗਈ, ਇਹ ਜਮਾ ਸਿਰੇ ਵਾਲੀ ਵਹਿੜ ਹੀ ਕਹਾਂਗੇ। ਜਿਹੜੇ ਭਰਾ ਨਾ ਚੰਗੀਆਂ ਵੱਛੀਆਂ ਜਰਸੀ ਨਸਲ ਦੀਆਂ ਰੱਖਣ ਦੇ ਸ਼ੌਕੀਨ ਐ, ਉਹ ਨੋਟ ਕਰ ਲੈਣ। ਹੁਣ 18 ਤੋਂ 20 ਚਵਾਏਗਾ?
ਚਵਾ ਦਿਆਂਗੇ ਬਾਈ।
ਲੈ ਵੀ ਹੁਣ ਇਹ 18 ਤੋਂ 20 ਲੀਟਰ ਤਿਆਰ ਆ, 4 ਦਿਨਾਂ ਦੀ ਸੂਈ ਆ, ਮਗਰ ਵੱਛੀ ਆ। ਲੇਵੇ ਦੀ ਤਾਂ ਪੰਡ ਲੇਵੇ ਦੀ ਤਿਆਰ ਕਰੀ ਖੜੀ ਐ। ਹਜੇ ਤਾਂ ਇਹਨੇ ਜਦੋਂ ਦੁੱਧ ਤੇ ਆ ਗਈ ਪ੍ਰੋਪਰ, ਉਦੂੰ ਵਧੀਆ ਹਜੇ ਹੋਰ ਵੀ ਲੇਵਾ ਤਿਆਰ ਕਰ ਲੂਗੀ ਇਹ। ਐਂ ਕਰ, ਹੁਣ ਇਹਦਾ ਭਾਅ ਕਿੰਨਾ?
ਇਹ ਆਪਾਂ 1,40,000 ਹੀ ਦੇ ਦਿਆਂਗੇ ਬਈ।
1,40 ਦੀ?
ਹਾਂਜੀ ਬਾਈ।
ਠੀਕ ਆ। ਤੇ ਜਿਹੜੇ ਗੱਲ ਕਰ ਲਈਏ ਵੱਛੀ ਆਪਾਂ ਹੁਣ, ਵੱਛੀ ਦੀ ਕਹਾਣੀ। ਲੈ ਵੀ ਆਹ ਦੇਖ ਲਓ, ਕੁਦਰਤ ਦੇ ਰੰਗ ਦੇਖ ਲਓ ਮਿੱਤਰੋ, ਆਹ ਵੱਛੀ ਦੇ, ਮੈਂ ਤਾਂ ਕਹਿੰਦਾ ਵੀ ਇਸ ਵੱਛੀ ਦੇ ਨਾ ਯਾਰ ਵੀ ਦੇਖ ਜਿਹੜਾ ਇਹ ਪਿਸ਼ਾਬ ਕਰਦੀ ਆ।
ਇਹ ਵੱਛੀ ਵੀਰੇ ਦੇਣੀ ਸੀ ਆਪਾਂ ਇਹ।
ਹਾਂ।
ਵੀ ਜਨਮ ਸਾਰ ਹੀ ਦੇਣੀ ਸੀ 30,000 ਦੀ।
ਠੀਕ ਹੈ।
ਹਾਂ, ਤੇ ਹੁਣ ਇਹ ਪਿਸ਼ਾਬ ਧੁੰਨੀ ਵਿੱਚ ਦੀ ਕਰਦੀ ਆ ਬਈ।
ਠੀਕ ਆ। ਡਾਕਟਰਾਂ ਨੇ ਕੀ ਕਿਹਾ?
ਡਾਕਟਰ ਕਹਿੰਦੇ ਵੀ ਮਹੀਨੇ ਤੱਕ ਲੱਗ ਵੀ ਸਕਦੀ ਆ ਬਈ।
ਠੀਕ ਹੈ।
ਹਾਂਜੀ।
ਓਕੇ, ਵੀ ਇਹ ਪਿਸ਼ਾਬ ਧੁੰਨੀ ਥਾਈਂ ਦੀ ਪਹਿਲੀ ਵਾਰ ਦੇਖਿਆ?
ਧੁੰਨੀ ਥਾਈਂ ਦੀ ਕਰਦੀ ਆ, ਹਾਂ। ਪਹਿਲੀ ਵਾਰ, ਹਾਂ, ਤਾਂ ਕਰਕੇ ਆਪਾਂ ਦੱਸਤਾ ਫਿਰ। ਨਹੀਂ ਆਪਾਂ ਵੇਚਣੀ ਨਹੀਂ ਸੀ ਇਹ ਵਹਿੜ।
ਠੀਕ ਹੈ।
ਵੱਛੀ ਵੇਚਣੀ ਸੀ ਕੱਲੀ।
ਅੱਛਾ।
ਵੱਛੀ ਵਿਕੀ ਵੀ ਸੀ।
ਠੀਕ ਹੈ।
2 ਮਹੀਨਿਆਂ ਬਾਅਦ ਦੇਣੀ ਸੀ 50,000 ਦੀ।
ਹਾਂ।
ਜਨਮ ਸਾਰ 30,000 ਦੀ।
ਠੀਕ ਹੈ, ਜਨਮ ਸਾਰ 30,000 ਦੀ।
ਹਾਂਜੀ।
ਠੀਕ ਆ, ਚਲੋ ਹੁਣ ਆਪਾਂ ਦੱਸਤਾ ਹਨਾ ਅਗਲੇ ਨੂੰ ਕਿ ਕੱਲ੍ਹ ਨੂੰ ਅਗਲਾ ਇਹ ਨਾ ਆਖੇ। ਤੇ ਜਿਹੜੀ ਤੇਰੀ ਆਹ ਵਹਿੜ ਆ ਗਈ ਬਾਈ?
ਇਹ ਦੂਜਾ ਸੂਆ ਜੀ।
ਦੂਜਾ ਸੂਆ, ਕਿੰਨੇ ਦਿਨ ਹੋ ਮਤਲਬ ਰਹਿੰਦੇ ਇਹਦੇ?
ਇਹ ਕੱਢ ਜੂਗੀ ਹਫਤਾ ਬਈ ਹਜੇ।
ਹਫਤਾ। ਕਿੰਨਾ ਦੁੱਧ ਪਾ ਦੂ ਇਹ ਵਹਿੜ?
ਇਹ ਵੀ ਦੁੱਧ 20 ਕਿਲੋ ਪਾ ਦੂਗੀ ਬਈ ਖੁੱਲਾ।
20 ਕਿਲੋ।
ਹਾਂਜੀ।
ਖੋਲੀ ਫਿਰ ਕਰਾਂ ਤੇ ਰੇਟ ਕੀ ਰਹੂ ਇਹਦਾ?
ਇਹ 90,000 ਦੀ ਵਹਿੜ ਦੇ ਦਿਆਂਗੇ ਬਈ।
90,000 ਦੀ।
ਹਾਂਜੀ।
ਠੀਕ ਆ। ਲੈ ਵੀ ਹੁਣ ਨਾ ਤੁਸੀਂ ਆ ਵੀ ਨੋਟ ਕਰ ਲਓ ਵੀ ਚੈੱਕ ਕਰ ਲਓ ਹੁਣ ਕਰਾਂ। ਲੈ ਹੁਣ ਆਹ ਜਰਸੀ ਆ ਗਈ ਜਿਹੜੀ, ਇਹਨੇ ਨਾ ਦੂਜਾ ਸੂਆ ਜਰਸੀ ਨੇ ਸੂਣਾ ਮਿੱਤਰੋ। ਲੇਵੇ ਦੀ ਫਿਟਿੰਗ ਫੁਟਿੰਗ ਬਹੁਤ ਜ਼ਿਆਦਾ ਚੰਗੀ ਆ। ਹਜੇ ਤਾਂ ਨਾ ਇਹ ਲੇਵਾ ਹੋਰ ਤਿਆਰ ਕਰੂਗੀ। ਕਿੰਨੇ ਦਿਨ ਪਏ ਇਹਦੇ?
8 ਦਿਨ ਪਏ ਆ ਬਈ ਹਜੇ।
8 ਦਿਨ?
ਆਰਾਮ ਨਾਲ ਲੈ ਜੂਗੀ।
ਛੋਟ ਛੱਪਾ ਹੋ ਜੂ ਕੋਈ?
ਹਾਂ, ਕਰ ਦਿਆਂਗੇ ਬਈ।
ਠੀਕ ਆ। ਲੈ ਵੀ ਮਿੱਤਰੋ ਨਾ ਬਹੁਤ ਘੱਟ ਗਾਵਾਂ ਦੇ ਇਹੋ ਜਿਹਾ ਲੇਵਾ ਲੱਗਿਆ ਹੁੰਦਾ ਹੈ। ਜਿਹੜਾ ਆਹ ਜਰਸੀ ਦੇ ਲੇਵਾ ਲੱਗਿਆ ਨਾ, ਜਮਾ ਐਨ ਪੱਥਰ ਵਰਗਾ ਦਾ, ਜਮਾ ਐਨ ਪੱਕੇ ਹਵਾਨੇ ਵਾਲੀ ਆ। ਤੇ ਥਣ ਦੇਖ ਲਓ ਹੁਣ ਤੁਸੀਂ, ਕੱਲਾ ਕੱਲਾ ਥਣ ਆ। ਕੁਲਦੀਪ।
ਹਾਂਜੀ ਬਈ।
ਛੋਟ ਕਿੰਨੀ ਕਰੇਂਗੇ ਇਹ ਚੋਂ?
ਕਰ ਦਿਆਂਗੇ ਬਈ, ਮਾਣ ਤਾਨ ਕਰਾਂਗੇ, ਹਰੇਕ ਬੰਦੇ ਦੇ ਕਰਾਂਗੇ।
ਠੀਕ ਆ। ਨੰਬਰ ਕਿਹੜਾ ਚੱਲਦਾ?
ਨੰਬਰ 62801 83896।
62801 83800 96।
96। ਹਾਂਜੀ।
ਠੀਕ ਆ। ਤੇ ਲੋ ਵੀ ਬਾਈ ਕੋਲੋਂ ਨਾ ਜੇ ਗੱਲ ਕਰੀਏ, ਤਿੰਨ ਵਹਿੜਾਂ ਆਪਾਂ ਦਿਖਾਈਆਂ, ਜਿਹੜੇ ਭਰਾ ਦੇ ਫਿੱਟ ਹੋਈ ਨਾ ਵਹਿੜ ਤੇ ਬਾਈ ਦੇ ਇੱਥੇ ਘਰੇ ਆ ਜਾਓ, ਤਸੱਲੀ ਕਰ ਲਿਓ, ਤਸੱਲੀ ਕਰਕੇ ਲਿਜਾ ਸਕਦੇ ਹੋ। ਬਾਕੀ ਕਿਵੇਂ ਲੱਗੇ ਵਹਿੜਾਂ ਦੇ ਰੇਟ ਦੱਸਿਓ ਜਰੂਰ, ਤੇ ਆਹ ਵਹਿੜ ਕਿਵੇਂ ਲੱਗੀ ਨਾ ਕਮੈਂਟ ਜਰੂਰ ਕਰਿਓ।